ਉਹ ਯਾਰ ਇੱਕ ਦੁਕਾਨਦਾਰ ਹੈ, ਮੈਨੂੰ ਦੱਸੋ ਦੁਕਾਨ ਪੱਟ ਕੇ ਲੈ ਜਾਊਗਾ? ਦੁਕਾਨ ਤੋਂ ਮਾਲ ਚੱਕ ਕੇ ਲੈ ਜੂ? ਤੁਸੀਂ ਉਹਦੀ ਦੁਕਾਨ ਤੇ ਐਂ ਲਿਆ ਕੇ ਪੁਲਿਸ ਖੜਾਤੀ, ਐਂ ਲਿਆ ਕੇ ਪੁਲਿਸ ਦਾ ਘੇਰਾ ਦੇਤਾ, ਉਹਦੀ ਦੁਕਾਨ ਤੋਂ ਆਂਦੇ ਸਾਰ ਤੁਸੀਂ ਉਹਦਾ DVR ਪੱਟਣ ਲੱਗ ਗਏ। ਦੱਸੋ ਯਾਰ, ਇਹੋ ਜਿਹੇ ਕੰਮ ਤਾਂ ਕਦੇ ਉਗਰਵਾਦੀਆਂ ਨਾਲ ਨਹੀਂ ਹੁੰਦੇ, ਇਹੋ ਜਿਹੇ ਕੰਮ ਤਾਂ 84 'ਚ ਨਹੀਂ ਹੋਏ ਸੀ ਜਿਹੜੇ ਕੰਮ ਤੁਸੀਂ ਅੱਜ ਦਿਖਾਉਣ ਲੱਗ ਗਏ। ਤੁਸੀਂ ਅੱਜ ਤਾਂ ਸਾਨੂੰ ਗੈਂਗਸਟਰਾਂ ਤੋਂ ਵੱਧ ਜਿਹੜਾ ਡਰ ਜਿਹੜਾ ਹੈ ਇੱਥੇ ਲੱਗ ਰਿਹਾ ਕਿ ਯਾਰ ਇੱਥੋਂ ਨਾ ਕੋਈ ਨਾ ਕੋਈ ਸਾਡੇ ਕੋਲ ਸਰਕਾਰ ਵਾਲੇ ਪਾਸੋਂ ਨਾ ਕੋਈ ਨਾ ਕੋਈ ਧੱਕਾ ਹੋ ਜੇ। ਜਿਹੜੇ ਦੇਸ਼ ਨੇ ਵਪਾਰੀ ਨੂੰ ਖੁੱਲੀ ਛੂਟ ਦਿੱਤੀ ਹੈ, ਉਹੀ ਦੇਸ਼ ਜਿਹੜਾ ਹੈ ਅੱਜ ਕਾਮਯਾਬ ਹੋਇਆ। ਤੁਹਾਨੂੰ ਇੰਨੀ ਵੀ ਸਮਝ ਨਹੀਂ ਆਈ, ਤੁਸੀਂ ਅੱਜ ਜਿਹੜਾ ਵਪਾਰੀ ਮਾੜਾ ਜਿਹਾ ਕੰਮ ਕਰਨ ਲੱਗਦਾ, ਤੁਸੀਂ ਉਹਨਾਂ ਦੇ ਰੇਡ ਪਾਉਣੀਆਂ ਸ਼ੁਰੂ ਕਰ ਦਿੰਦੇ ਹੋ। ਅੱਜ ਤਾਂ ਤੁਹਾਡੇ ਕੋਲ ਪੰਜਾਬ ਸੰਭਲਦਾ ਨਹੀਂ, ਤੇ ਜੇ ਤੁਸੀਂ ਇਹੋ ਜਿਹੇ ਵਪਾਰੀਆਂ ਨੂੰ ਬਰਬਾਦ ਕਰਨ ਲੱਗ ਜਾਓਗੇ ਜਿਹੜੇ ਬੰਦੇ ਤੁਹਾਡੇ ਇੰਨੇ ਬੰਦਿਆਂ ਨੂੰ ਰੋਜ਼ਗਾਰ ਦੇ ਰਹੇ ਹੈ, ਤਾਂ ਤੁਸੀਂ ਦੱਸੋ ਕਿ ਤੁਹਾਡੇ ਪੰਜਾਬ ਦਾ, ਇਹ ਸੂਬੇ ਦਾ ਕੀ ਬਣੂਗਾ? ਹਾਂ, ਮੇਰੀ ਚੀਜ਼ ਦੇ ਵਿੱਚ ਗਲਤ ਹੈ, ਕੁਛ ਹੈ, ਤੁਹਾਨੂੰ ਮੈਂ ਰਿਕਾਰਡ ਦੇਤਾ, ਤੁਹਾਨੂੰ ਮੈਂ ਬਿੱਲ ਦੇਤਾ, ਤੁਸੀਂ ਉਹਦੀ ਦੁਕਾਨ ਤੇ ਜਾ ਕੇ ਰੇਡ ਮਾਰੋ। ਜਿਹੜਾ ਜਿਹੜਾ ਮੇਰਾ ਮਾਲ ਗਲਤ ਹੈ, ਸਗੋਂ ਤੁਸੀਂ ਮੇਰੇ ਪੈਸੇ ਮੁੜਵਾ ਕੇ ਦਿਓ ਉੱਥੋਂ। ਤੁਸੀਂ ਤਾਂ ਮੈਨੂੰ ਬਰਬਾਦ ਕਰ ਰਹੇ ਹੋ, ਤੁਸੀਂ ਤਾਂ ਮੇਰੇ ਉੱਤੇ ਲਿਆ ਕੇ ਪੁਲਿਸ ਨਾਲ ਧੱਕਾ ਕਰ ਰਹੇ ਹੋ। ਪਹਿਲੇ ਵਾਰੀ ਇਹ ਸਰਕਾਰ ਦੇ ਵਿੱਚ ਅਸੀਂ ਦੇਖਣ ਨੂੰ ਆਇਆ ਕਿ ਇਹੋ ਜਿਹੇ ਹਾਲਾਤ ਸਾਨੂੰ ਦੇਖਣ ਨੂੰ ਲੱਗੇ ਕਿ ਯਾਰ ਸਾਡਾ ਦੁਕਾਨਦਾਰ ਕਿਸੇ ਵੀ ਗੱਲ ਤੇ ਸਹੀ ਹੋਵੇ ਨਾ, ਪਰ ਉਹਨੂੰ ਕਹਿੰਦਾ ਨਾ ਜਮਾਂ ਖੰਨੇ ਵਾਲੀ ਗੱਲ ਨੂੰ ਦੇਖ ਕੇ ਯਾਰ ਤੁਸੀਂ ਉਹਦਾ ਸਾਰਾ ਮਾਲ ਢੇਰੀ ਕਰਤਾ। ਮੈਨੂੰ ਤਾਂ, ਸਾਨੂੰ ਲੋਕਾਂ ਨੂੰ ਤਾਂ ਇਹ ਲੱਗਦਾ ਕਿ ਇਹਨਾਂ ਦੀ ਗਿਣੀ ਬਣੀ ਸਾਜ਼ਿਸ਼ ਹੈ ਕਿ ਇਹਦੇ ਨਾਲ ਛੋਟੇ ਦੁਕਾਨਦਾਰ ਨੂੰ ਖਰਾਬ ਕਰਕੇ ਵੱਡੇ ਮੋਲਾਂ ਨੂੰ ਅਸੀਂ ਕਾਮਯਾਬ ਕਰੀਏ। ਉਹੋ ਜਿਹੇ ਹਾਲਾਤ ਇਹ ਚੀਜ਼ਾਂ ਬਣਾਉਣ ਚੱਲੇ ਆ। ਆ GST ਵਾਲੇ ਮਹਿਕਮੇ ਨੂੰ ਦੇਖ ਲਓ ਤੁਸੀਂ, ਹਰ ਜਗ੍ਹਾ ਤੇ ਜਿੱਥੇ ਰੇਡ ਹੋਊਗੀ, ਜਿਹੜੇ ਬੰਦੇ ਨੇ ਤੁਹਾਨੂੰ 50 ਸਾਲ ਤੋਂ ਟੈਕਸ ਭਰ ਲਿਆ, ਯਾਰ ਤੁਸੀਂ ਉਹਦੇ ਕੋਲ ਲੈਣ ਕੀ ਚੱਲੇ ਹੋ? ਤੁਸੀਂ ਜਾਓ ਉਹਨਾਂ ਲੋਕਾਂ ਕੋਲੇ ਜਿਨ੍ਹਾਂ ਕੋਲੇ ਕਦੇ ਬਿੱਲ ਨਹੀਂ ਹੈਗਾ ਲਿੱਤਾ, ਨਾ ਕਦੇ ਉਹਨਾਂ ਨੇ ਤੁਹਾਡੇ ਕੋਲ ਨੰਬਰ ਲਿੱਤਾ। ਅੱਜ ਉਹ ਬੰਦੇ ਜਿਹੜੇ ਕਰੋੜਾਂ ਅਰਬਾਂ ਰੁਪਏ ਦਾ ਕੰਮ ਕਰੀ ਜਾਂਦੇ ਆ, ਕਰੋੜਾਂ ਅਰਬਾਂ ਰੁਪਏ ਦੀ ਠੱਗੀ ਮਾਰ ਕੇ ਨਿਕਲ ਗਏ, ਤੁਸੀਂ ਉਹਨਾਂ ਲੋਕਾਂ ਨੂੰ ਫੜ ਨਹੀਂ ਸਕਦੇ। ਤੁਸੀਂ ਕਿਸੇ ਵੀ ਦੁਕਾਨਦਾਰ ਤੇ ਇਹ ਲੇਬਲ ਲੱਗ ਗਿਆ ਕਿ ਇਹ ਬੰਦਾ ਡੁਪਲੀਕੇਟ ਮਾਲ ਵੇਚਦਾ, ਮੇਰੀ ਖਿਆਲ ਉਹ ਦੁਕਾਨ ਛੱਡੋ, ਉਹਦੇ ਗੁਆਂਢੀਆਂ ਤੋਂ ਵੀ ਕੋਈ ਮਾਲ ਨਹੀਂ ਲੈਂਦਾ। ਅਸੀਂ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਜੇ ਤੁਸੀਂ ਇਹ ਚੀਜ਼ਾਂ ਤੋਂ ਬਾਜ਼ ਨਾ ਆਏ ਤਾਂ ਅਸੀਂ ਤੁਹਾਡਾ ਬਾਜ਼ਾਰਾਂ ਦੇ ਵਿੱਚ ਖੜ ਕੇ ਤੁਹਾਡਾ ਮੁਜ਼ਾਹਰਾ ਕਰਾਂਗੇ, ਤੁਹਾਡੇ DC ਦਫ਼ਤਰਾਂ ਦੇ ਵਿੱਚ ਘਿਰਾਓ ਕਰਾਂਗੇ। ਦਿਖਾਇਆ ਕਿ ਐਮਾਜ਼ੋਨ ਦੇ ਉੱਤੇ ਕਰੋੜਾਂ ਰੁਪਏ ਦਾ ਮਾਲ ਡੁਪਲੀਕੇਟ, 90% ਮਾਲ ਜਿਹੜਾ ਹੈ ਡੁਪਲੀਕੇਟ ਮਿਲਿਆ, ਤੁਸੀਂ ਉਹਦਾ ਕੀ ਕੀਤਾ ਦੱਸੋ? ਅੱਜ ਵੀ ਉਹ ਧੜੱਲੇ ਨਾਲ ਮਾਲ ਵੇਚੀ ਜਾਂਦਾ। ਫਲਿੱਪਕਾਰਟ ਵਾਲੇ ਦੇਖ ਲਓ। ਮੈਂ ਤਾਂ ਪ੍ਰਧਾਨ ਮੰਤਰੀ ਜੀ ਨੂੰ ਇੱਕੋ ਅਰਦਾਸ ਕਰਨੀ ਚਾਹੁੰਦਾ, ਚਾਹੇ ਐਮਾਜ਼ੋਨ ਹੋਵੇ ਤੇ ਚਾਹੇ ਤੁਹਾਡਾ ਇਹ ਹੋਵੇ, ਤੁਹਾਡਾ ਫਲਿੱਪਕਾਰਟ ਹੋਵੇ, ਇਹਨਾਂ ਨੂੰ ਕਰ ਦਿਓ ਹਿੰਦੁਸਤਾਨ ਚੋਂ ਬੈਨ। ਸਾਰੇ ਦੇਸ਼ ਦੇ ਵਪਾਰੀ ਦਾ ਇੱਕ ਇੱਕ ਬੱਚਾ ਤੁਹਾਨੂੰ ਵੋਟ ਪਾਊਗਾ, ਸਾਰੀ ਜ਼ਿੰਦਗੀ ਤੁਹਾਨੂੰ ਵੋਟ ਪਾਊਗਾ। ਰੀੜ੍ਹ ਦੀ ਹੱਡੀ ਇਹ ਕਹਿਣ ਵਾਲਾ ਵਪਾਰੀ ਜਿਹੜਾ ਤੁਹਾਡੇ ਸਰਕਾਰ ਦੇ ਸਾਰੇ ਖਰਚੇ ਭਰ ਰਿਹਾ, ਅੱਜ ਉਹ ਵਪਾਰੀ ਹੈ ਜਿਹੜਾ ਬਿਨਾਂ ਤਨਖਾਹ ਦੇ ਨੌਕਰੀ, ਬਿਨਾਂ ਤਨਖਾਹ ਤੋਂ ਸਰਕਾਰ ਦਾ ਮੁਲਾਜ਼ਮ ਹੈ, ਔਰ ਉਹ ਤੁਹਾਨੂੰ ਕਰੋੜਾਂ ਰੁਪਈਆ ਇਕੱਠਾ ਕਰਕੇ ਹਰ ਮਹੀਨੇ ਦਿੰਦਾ ਹੈ। ਤੁਸੀਂ ਦੱਸੋ, ਅੱਜ ਵਪਾਰੀ ਦਾ ਪੈਸਾ, ਵਪਾਰੀ ਦੀ ਦੁਕਾਨ, ਵਪਾਰੀ ਦਾ ਮਾਲ, ਹਰ ਚੀਜ਼ ਵਪਾਰੀ ਦੀ ਹੈ। ਜੇ ਕੱਲ ਨੂੰ ਵਪਾਰੀ ਦਾ ਕਾਮਯਾਬ ਹੋ ਗਿਆ ਤਾਂ ਤੁਹਾਨੂੰ ਕਰੋੜਾਂ ਰੁਪਏ ਦਾ ਟੈਕਸ ਦੇਈ ਜਾਂਦਾ, ਜੇ ਵਪਾਰੀ ਫੇਲ ਹੋ ਗਿਆ ਤਾਂ ਸਰਕਾਰ ਨੇ ਕਦੇ ਅੱਜ ਤੱਕ 1 ਰੁਪਈਆ ਵੀ ਕਿਸੇ ਵਪਾਰੀ ਨੂੰ ਮੁਆਵਜ਼ਾ ਨਹੀਂ ਦਿੱਤਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਦੋਸਤੋ, ਪਿਛਲੇ ਦਿਨਾਂ ਤੋਂ ਇੱਕ ਵੀਡੀਓ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੁਲਿਸ ਜਾਂਦੀ ਹੈ, ਕੁਝ ਅਧਿਕਾਰੀ ਜਾਂਦੇ ਨੇ ਤੇ ਇੱਕ ਦੁਕਾਨਦਾਰ ਦੀ ਦੁਕਾਨ ਤੇ ਰੇਡ ਕਰਦੇ ਨੇ ਤੇ ਉਹਨਾਂ ਨੂੰ ਕਹਿੰਦੇ ਆ ਕਿ ਤੁਹਾਡੇ ਸਮਾਨ ਦੀ ਬਿਲਿੰਗ ਦਿਖਾਓ। ਜਦੋਂ ਕਹਿੰਦੇ ਕਿ ਮੇਰੇ ਕੋਲੇ ਸਾਰਾ ਕੁਝ ਮੌਜੂਦ ਹੈ, ਤਾਂ ਸਾਰੀ ਤਹਿਸ ਨਹਿਸ ਕਰਕੇ ਸਾਰਾ ਖਲਾਰਾ ਪਾ ਦਿੰਦੇ ਆ। ਉਸ ਤੋਂ ਬਾਅਦ ਖਬਰ ਇਹ ਵੀ ਹੁੰਦੀ ਹੈ ਕਿ ਉਹਨਾਂ ਅਧਿਕਾਰੀਆਂ ਨੂੰ ਲਾਈਨ ਹਾਜ਼ਰ ਕੀਤਾ ਗਿਆ। ਪਰ ਉਸੇ ਤਰੀਕੇ ਦੀ ਇੱਕ ਘਟਨਾ ਹੋਰ ਹੈ ਜੋ ਕਿ ਬਠਿੰਡਾ ਵਿਖੇ ਇੱਕ ਰੇਡ ਹੁੰਦੀ ਹੈ, ਜੋ ਕਿ ਬੂਟਾਂ ਦੀ ਦੁਕਾਨ ਤੇ ਹੁੰਦੀ ਹੈ। ਉਹਨਾਂ ਨੂੰ ਆਖਿਆ ਜਾਂਦਾ ਕਿ ਕਾਪੀਰਾਈਟ ਇਸ਼ੂ ਆ। ਅਧਿਕਾਰੀ ਪਹੁੰਚੇ ਨੇ ਕਿ ਭਾਈ ਤੁਸੀਂ ਡੁਪਲੀਕੇਟ ਸਮਾਨ ਵੇਚ ਰਹੇ ਹੋ ਅਸਲੀ ਕਹਿ ਕੇ। ਤਾਂ ਇਹ ਇੱਕ ਨਹੀਂ, ਕਈ ਘਟਨਾਵਾਂ ਨੇ ਪੰਜਾਬ ਦੇ ਵਿੱਚ। ਤਾਂ ਇਹਨਾਂ ਸਾਰੀਆਂ ਘਟਨਾਵਾਂ ਦੇ ਪਿੱਛੇ ਕੀ ਹੈ? ਕੀ ਜਿਹੜਾ ਛੋਟਾ ਵਪਾਰੀ ਹੈ ਉਹਨਾਂ ਨੂੰ ਖਤਮ ਕਰਨ ਦੀ ਇਹ ਜਿਹੜੀ ਸਾਜ਼ਿਸ਼ ਚੱਲ ਰਹੀ ਹੈ, ਜਾਂ ਕੀ ਵਾਕਿਆ ਦੇ ਵਿੱਚ ਜਿਹੜੇ ਵਪਾਰੀ ਨੇ ਲੋਕਾਂ ਨੂੰ ਬੁੱਧੂ ਬਣਾ ਕੇ ਡੁਪਲੀਕੇਟ ਸਮਾਨ ਵੇਚਦੇ ਆ? ਸਾਰੀ ਗੱਲਬਾਤ ਕਰਦੇ ਆ ਤੇ ਹੋਰ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਅਮਿਤ ਕਪੂਰ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਜਿਵੇਂ ਆਪਾਂ ਦੇਖਿਆ ਕਿ ਖੰਨਾ ਵਿਖੇ ਰੇਡ ਪੈਂਦੀ ਹੈ ਇੱਕ, ਇੱਕ ਬਠਿੰਡਾ ਵਿਖੇ ਰੇਡ ਪੈਂਦੀ ਹੈ, ਜਿਹੜੀਆਂ ਰੇਡਾਂ ਨੇ, ਜਿਵੇਂ ਉਹ ਅਧਿਕਾਰੀ ਕਹਿੰਦੇ ਕਿ ਤੁਸੀਂ ਨਕਲੀ ਬੂਟ ਵੇਚਦੇ ਹੋ ਅਸਲੀ ਕਹਿ ਕੇ, ਮਤਲਬ ਲੋਗੋ ਹੁੰਦਾ, ਸਾਰਾ ਕੁਝ ਸੇਮ ਹੁੰਦਾ, ਕਾਪੀਰਾਈਟ ਦੇ ਇਸ਼ੂ ਕਿਵੇਂ ਹੈ? ਰੇਡਾਂ ਨੂੰ ਕਿਵੇਂ ਦੇਖਦੇ ਹੋ? ਕਿਉਂ ਵੱਜ ਰਹੀਆਂ ਨੇ ਰੇਡਾਂ? ਕੀ ਵਪਾਰੀ ਹੈ ਜਿਹੜੇ ਵਾਕਿਆ ਦੇ ਵਿੱਚ ਪਾਗਲ ਬਣਾ ਰਹੇ ਆ ਲੋਕਾਂ ਨੂੰ ਤੇ ਮਹਿੰਗਾ ਸਮਾਨ ਵੇਚ ਰਹੇ ਆ ਨਕਲੀ ਕਹਿ ਕੇ?
ਇਮਤਾਜ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਚਾਹੇ ਤਾਂ ਖੰਨੇ ਦੀ ਰੇਡ ਦੀ ਗੱਲ ਕਰ ਲਈਏ, ਚਾਹੇ ਬਠਿੰਡੇ ਰੇਡ ਦੀ ਗੱਲ ਕਰ ਲਈਏ, ਮੈਂ ਕਹਿੰਦਾ ਹੋ ਸਕਦਾ ਕੋਈ ਮਾਲ ਡੁਪਲੀਕੇਟ ਵੀ ਹੋਊਗਾ, ਹੋ ਸਕਦਾ ਕਿਸੇ ਜਗ੍ਹਾ 'ਤੇ ਗਲਤ ਵੀ ਕੋਈ ਚੀਜ਼ ਆ ਗਈ ਹੋਊਗੀ, ਪਰ ਸਾਡੇ ਦੁਕਾਨਦਾਰ ਨੂੰ ਕੀ ਪਤਾ ਹੈ? ਸਾਡੇ ਦੁਕਾਨਦਾਰ ਦਾ ਤਾਂ ਇੱਕੋ ਹੀ ਮਕਸਦ ਹੈ, ਅਸੀਂ ਆਪਣੇ ਦੁਕਾਨਦਾਰ ਦੀ ਇੱਕੋ ਗੱਲ ਗਰੰਟੀ ਕਰਦੇ ਹਾਂ ਕਿ ਜੇ ਮੇਰੇ ਦੁਕਾਨਦਾਰ ਕੋਲੇ ਬਿੱਲ ਹੈਗਾ ਤਾਂ ਤੁਸੀਂ ਉਸ ਦੁਕਾਨ 'ਤੇ ਰੇਡ ਮਾਰਨ ਦਾ ਤੁਹਾਡਾ ਹੱਕ ਨਹੀਂ ਬਣਦਾ। ਤੁਸੀਂ ਜਿਹੜੀ ਦੁਕਾਨ ਤੋਂ ਉਹਨੇ ਮਾਲ ਲਿਆਂਦਾ ਹੈ, ਤੁਸੀਂ ਉਸ ਜਗ੍ਹਾ 'ਤੇ ਜਾਓ। ਤੁਸੀਂ ਵੱਡੇ ਮਗਰਮੱਛ ਨੂੰ ਨਹੀਂ ਫੜਦੇ, ਤੁਸੀਂ ਸਾਡੇ ਛੋਟੇ ਦੁਕਾਨਦਾਰਾਂ ਨੂੰ ਖਰਾਬ ਕਰ ਰਹੇ ਹੋ, ਸਾਡੇ ਬਾਜ਼ਾਰਾਂ ਨੂੰ ਬਰਬਾਦ ਕਰ ਰਹੇ ਹੋ। ਇੱਕ ਵਾਰੀ ਦੁਕਾਨ ਦੇ ਉੱਤੇ ਜੇ ਤੁਸੀਂ, ਉਹ ਕਹਿੰਦੇ ਨਾ, ਕਿਸੇ ਵੀ ਦੁਕਾਨਦਾਰ 'ਤੇ ਇਹ ਲੇਬਲ ਲੱਗ ਗਿਆ ਕਿ ਇਹ ਬੰਦਾ ਡੁਪਲੀਕੇਟ ਮਾਲ ਵੇਚਦਾ, ਮੇਰੀ ਖਿਆਲ ਉਹ ਦੁਕਾਨ ਛੱਡੋ, ਉਹਦੇ ਗੁਆਂਢੀਆਂ ਤੋਂ ਵੀ ਕੋਈ ਮਾਲ ਨਹੀਂ ਲੈਂਦਾ। ਇਹ ਚੀਜ਼ਾਂ ਕਰਕੇ ਇਹ ਮੈਨੂੰ ਤਾਂ, ਸਾਨੂੰ ਲੋਕਾਂ ਨੂੰ ਤਾਂ ਇਹ ਲੱਗਦਾ ਕਿ ਇਹਨਾਂ ਦੀ ਗਿਣੀ ਬਣੀ ਸਾਜ਼ਿਸ਼ ਹੈ ਕਿ ਇਹਦੇ ਨਾਲ ਛੋਟੇ ਦੁਕਾਨਦਾਰ ਨੂੰ ਖਰਾਬ ਕਰਕੇ ਵੱਡੇ ਮੋਲਾਂ ਨੂੰ ਅਸੀਂ ਕਾਮਯਾਬ ਕਰੀਏ। ਉਹੋ ਜਿਹੇ ਹਾਲਾਤ ਇਹ ਚੀਜ਼ਾਂ ਬਣਾਉਣ ਚੱਲੇ ਆ। ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਐਡਮਿਨਿਸਟ੍ਰੇਸ਼ਨ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੇ ਦੁਕਾਨਦਾਰਾਂ 'ਤੇ ਇੱਕ ਪੁਲਿਸ ਦਾ ਤਸਈਆ ਦਿਖਾ ਕੇ ਉਹਨਾਂ ਦੇ ਉੱਤੇ ਇਹੋ ਜਿਹਾ ਹਾਲਾਤ ਨਾ ਬਣਾਈਓ ਕਿ ਜਿਵੇਂ ਇੱਕ ਟੈਰਰਿਸਟ ਨੂੰ ਫੜਨ ਚੱਲੇ ਹੁੰਦੇ ਆ ਜਾਂ ਆਪਾਂ ਕਹਿ ਦਈਏ ਕਿ ਕੋਈ ਉਗਰਵਾਦੀ ਮਿਲ ਗਿਆ ਹੋਵੇ। ਇਹੋ ਜਿਹੀਆਂ ਚੀਜ਼ਾਂ ਕੰਨੀ ਧਿਆਨ ਨਾ ਦਿਓ। ਅਸੀਂ ਤੁਹਾਡੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹ ਚੀਜ਼ ਦੇ ਵਿੱਚ ਨਾ ਜਾਓ। ਪਰ ਇਹ ਸਰਕਾਰ ਹੈ ਕਿ ਅੱਜ ਪਹਿਲੇ ਵਾਰੀ ਇਹ ਸਰਕਾਰ ਦੇ ਵਿੱਚ ਅਸੀਂ ਦੇਖਣ ਨੂੰ ਆਇਆ ਕਿ ਇਹੋ ਜਿਹੇ ਹਾਲਾਤ ਸਾਨੂੰ ਦੇਖਣ ਨੂੰ ਲੱਗੇ ਕਿ ਯਾਰ ਸਾਡਾ ਦੁਕਾਨਦਾਰ ਕਿਸੇ ਵੀ ਗੱਲ 'ਤੇ ਸਹੀ ਹੋਵੇ ਨਾ, ਪਰ ਉਹਨੂੰ ਕਹਿੰਦਾ ਨਾ ਜਮਾਂ ਖੰਨੇ ਵਾਲੀ ਗੱਲ ਨੂੰ ਦੇਖ ਕੇ ਵੀ ਯਾਰ ਤੁਸੀਂ ਉਹਦਾ ਸਾਰਾ ਮਾਲ ਢੇਰੀ ਕਰਤਾ। ਇਹ ਤਾਂ ਉਹ ਬੰਦੇ ਦੀ ਹਿੰਮਤ ਸੀਗੀ।
ਉਹਨੇ ਵਿਚਾਰੇ ਨੇ ਜ਼ੋਰ ਮਾਰ ਕੇ ਇਸ ਚੀਜ਼ ਦੇ ਉੱਤੇ ਆਵਾਜ਼ ਚੱਕੀ। ਮੈਂ ਤਾਰੀਫ ਕਰੂੰਗਾ ਸਾਡੇ ਦੁਕਾਨਦਾਰਾਂ ਦੇ, ਜਿਹੜੀਆਂ ਐਸੋਸੀਏਸ਼ਨਾਂ ਬਣੀਆਂ, ਉਹਨਾਂ ਲੋਕਾਂ ਨੇ ਸਾਰਿਆਂ ਨੇ ਉਸ ਲੋਕ ਦਾ, ਉਹਨਾਂ ਦਾ, ਉਸ ਦੋਸਤ ਦਾ ਸਾਥ ਦਿੱਤਾ ਅਤੇ ਉਹ ਜਗ੍ਹਾ 'ਤੇ ਉਸ ਚੀਜ਼ 'ਤੇ ਹੱਲ ਹੋਇਆ। ਪਰ ਜੇ ਉੱਥੇ ਕੋਈ ਮਾੜਾ ਬੰਦਾ ਹੁੰਦਾ ਤਾਂ ਇਹਨਾਂ ਨੇ ਉਹਦਾ 5-4 ਲੱਖ ਰੁਪਏ ਦਾ ਪਹਿਲੇ ਤਾਂ ਮਾਲ ਖਰਾਬ ਕਰਨਾ ਸੀਗਾ, ਫਿਰ 5-4 ਲੱਖ ਰੁਪਏ ਦੀ ਠੱਗੀ ਚੱਲਣੀ ਸੀ ਉਹਨਾਂ ਦੀ, ਉਸ ਤੋਂ ਬਾਅਦ ਇਹਨਾਂ ਦਾ ਇਹ ਕੋਈ ਵੀ ਬਾਲੀਵਾਸ ਨਹੀਂ ਹੋਣਾ। ਇਹ ਚੀਜ਼ ਦੇਖਦੇ ਹੋਏ ਸਰਕਾਰ ਜਿਹੜਾ ਹੈ ਇਸ ਕੰਮ ਦੇ ਵਿੱਚ ਜਮਾਂ ਫੇਲ ਹੈ। ਵਪਾਰੀਆਂ ਦੇ ਵਿੱਚ ਤਾਂ ਗੱਲ ਕਰੀਏ ਤਾਂ ਅੱਜ ਸਰਕਾਰ ਹਰ ਜਗ੍ਹਾ ਦੇ ਉੱਤੇ ਫੇਲ ਕਰ ਰੱਖਿਆ। ਅੱਜ ਵਪਾਰੀਆਂ ਨੂੰ ਕਿਸੇ ਗੱਲ ਦੇ ਵਿੱਚ ਮੈਂ ਗੱਲ ਕਰਾਂ, ਚਾਹੇ ਔਨਲਾਈਨ ਦੇ ਕੰਮ ਕਰ ਲਿਓ ਤੇ ਚਾਹੇ ਤੁਸੀਂ ਜਿਹੜਾ ਜਿਵੇਂ ਆਪਣੇ ਰੇਡ ਵਾਲੀ ਗੱਲ ਹੋ ਗਈ, ਚਾਹੇ GST ਦੇ ਮਹਿਕਮੇ ਦੀ ਗੱਲ ਕਰ ਲਓ। ਆ GST ਵਾਲੇ ਮਹਿਕਮੇ ਨੂੰ ਦੇਖ ਲਓ ਤੁਸੀਂ, ਹਰ ਜਗ੍ਹਾ ਤੇ ਜਿੱਥੇ ਰੇਡ ਹੋਊਗੀ, ਜਿਹੜੇ ਬੰਦੇ ਨੇ ਤੁਹਾਨੂੰ 50 ਸਾਲ ਤੋਂ ਟੈਕਸ ਭਰ ਲਿਆ, ਯਾਰ ਤੁਸੀਂ ਉਹਦੇ ਕੋਲ ਲੈਣ ਕੀ ਚੱਲੇ ਹੋ? ਤੁਸੀਂ ਜਾਓ ਉਹਨਾਂ ਲੋਕਾਂ ਕੋਲੇ ਜਿਨ੍ਹਾਂ ਕੋਲੇ ਕਦੇ ਬਿੱਲ ਨਹੀਂ ਹੈਗਾ ਲਿੱਤਾ, ਨਾ ਕਦੇ ਉਹਨਾਂ ਨੇ ਤੁਹਾਡੇ ਕੋਲ ਨੰਬਰ ਲਿੱਤਾ। ਅੱਜ ਉਹ ਬੰਦੇ ਜਿਹੜੇ ਕਰੋੜਾਂ ਅਰਬਾਂ ਰੁਪਏ ਦਾ ਕੰਮ ਕਰੀ ਜਾਂਦੇ ਆ, ਕਰੋੜਾਂ ਅਰਬਾਂ ਰੁਪਏ ਦੀ ਠੱਗੀ ਮਾਰ ਕੇ ਨਿਕਲ ਗਏ, ਤੁਸੀਂ ਉਹਨਾਂ ਲੋਕਾਂ ਨੂੰ ਫੜ ਨਹੀਂ ਸਕਦੇ। ਤੁਸੀਂ ਸਾਡੇ ਛੋਟੇ ਦੁਕਾਨਦਾਰ ਨੂੰ, ਉਹ ਲੋਕਾਂ ਨੂੰ ਜਿਹੜੇ 50-50 60-60 ਸਾਲਾਂ ਤੋਂ ਆਪਣੀਆਂ ਜੱਦੀ ਦੁਕਾਨਾਂ ਬਣਾ ਕੇ ਆਪਣਾ ਇੱਕ ਨਾਮ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਮਸਾਂ ਉਹਨਾਂ ਦਾ ਅੱਜ ਨਾਮ ਬਣਿਆ, ਅੱਜ ਤੁਸੀਂ ਉਹਨਾਂ ਨੂੰ ਬਰਬਾਦ ਕਰ ਰਹੇ ਹੋ। ਇਹ ਚੀਜ਼ ਅਸੀਂ ਨਹੀਂ ਹੋਣ ਦਿਆਂਗੇ। ਅਸੀਂ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਜੇ ਤੁਸੀਂ ਇਹ ਚੀਜ਼ਾਂ ਤੋਂ ਬਾਜ਼ ਨਾ ਆਏ ਤਾਂ ਅਸੀਂ ਤੁਹਾਡਾ ਬਾਜ਼ਾਰਾਂ ਦੇ ਵਿੱਚ ਖੜ੍ਹ ਕੇ ਤੁਹਾਡਾ ਮੁਜ਼ਾਹਰਾ ਕਰਾਂਗੇ, ਤੁਹਾਡੇ DC ਦਫ਼ਤਰਾਂ ਦੇ ਵਿੱਚ ਘਿਰਾਓ ਕਰਾਂਗੇ। ਇਹ ਚੀਜ਼ ਨੂੰ ਤੁਸੀਂ ਜਲਦ ਤੋਂ ਜਲਦ ਜਿਹੜਾ ਹੈ ਇਹਦੇ 'ਤੇ ਨਕੇਲ ਪਾਓ।
ਅੱਛਾ, ਸਵਾਲ ਉੱਥੇ ਇਹ ਹੈ ਕਿ ਰੇਡਾਂ ਦੇ ਵਿੱਚ ਚਲੋ ਮੰਨਦੇ ਹਾਂ ਕਿ ਅਧਿਕਾਰੀ ਜਾ ਕੇ ਚੈਕਿੰਗ ਕਰਨ, ਪਰ ਉੱਥੇ ਪੁਲਿਸ ਭੇਜਣੀ, DSP, SHO, ਇਹਨਾਂ ਅਧਿਕਾਰੀਆਂ ਦਾ ਜਾਣਾ ਜਾਂ ਮਤਲਬ ਦੁਕਾਨ ਨੂੰ ਬੰਦ ਕਰਕੇ ਇੱਕ ਵਾਰ ਕਹਿਣਾ ਕਿ ਅੰਦਰ ਚੈਕਿੰਗ ਚੱਲ ਰਹੀ ਹੈ, ਮਤਲਬ ਇਹ ਜਿਹੜੀ ਦਬਾਅ ਦਬਸ਼ ਪਾਉਣੀ ਹੈ, ਇਹਨੂੰ ਕਿਵੇਂ ਦੇਖਦੇ ਹੋ ਵੀ ਪੁਲਿਸ ਦੀ ਲੋੜ ਹੈ ਉੱਥੇ? ਕੀ ਵਪਾਰੀ ਭੱਜ ਚੱਲਿਆ ਸੀਗਾ ਜਾਂ ਕੋਈ ਉਹਨੇ ਇਦਾਂ ਦਾ ਕੋਈ ਉਹੋ ਜਿਹਾ ਕੰਮ ਕੀਤਾ ਵੀ ਇੰਨੀ ਪੁਲਿਸ ਭੇਜਣੀ ਪਈ ਉੱਥੇ?
ਬੜੇ ਸ਼ਰਮ ਵਾਲੀ ਗੱਲ ਹੈ ਕਿ ਇੱਕ ਵਪਾਰੀ, ਵਪਾਰੀ ਦਾ ਮਤਲਬ ਕੀ ਹੈ? ਇੱਕ ਸਾਡੀ ਦੁਕਾਨ ਸਾਡਾ ਇੱਕ, ਉਹ ਕਹਿੰਦਾ ਨਾ ਮੰਦਰ ਹੁੰਦਾ ਹੈ, ਸਾਡਾ ਇੱਕ ਧਰਮ, ਉਹ ਕਹਿੰਦਾ ਨਾ ਅਸੀਂ ਧਰਮ ਜਿਵੇਂ ਸਹੁੰ ਖਾ ਕੇ ਕਹਿ ਦਿੰਦੇ ਹਾਂ, ਉਵੇਂ ਅਸੀਂ ਵਪਾਰ ਦੀ ਸਹੁੰ ਖਾ ਕੇ ਕਹਿ ਦਿੰਦੇ ਹਾਂ। ਇੱਕ ਧਰਮ ਦੇ ਵਿੱਚ ਤੁਸੀਂ ਵੜ ਕੇ ਯਾਰ, ਇੱਕ ਦੁਕਾਨ ਦੇ ਵਿੱਚ ਵੜ ਕੇ ਤੁਸੀਂ ਇਹੋ ਜਿਹੇ ਪੁਲਿਸ ਦਾ ਇਹੋ ਜਿਹਾ ਡਰ ਦਿਖਾ ਕੇ ਸਾਡੇ ਵਪਾਰੀਆਂ ਨੂੰ ਕੀ ਕਰਨਾ ਚਾਹੁੰਦੇ ਹੋ? ਕੀ ਤੁਹਾਨੂੰ ਇਹ ਵਪਾਰੀ ਜਿਹੜਾ ਤੁਹਾਡਾ, ਉਹ ਕਹਿੰਦਾ ਨਾ ਰੀੜ੍ਹ ਦੀ ਹੱਡੀ ਇਹ ਕਹਿਣ ਵਾਲਾ ਵਪਾਰੀ ਜਿਹੜਾ ਤੁਹਾਡੇ ਸਰਕਾਰ ਦੇ ਸਾਰੇ ਖਰਚੇ ਭਰ ਰਿਹਾ, ਅੱਜ ਉਹ ਵਪਾਰੀ ਹੈ ਜਿਹੜਾ ਬਿਨਾਂ ਤਨਖਾਹ ਦੇ ਨੌਕਰੀ, ਬਿਨਾਂ ਤਨਖਾਹ ਤੋਂ ਸਰਕਾਰ ਦਾ ਮੁਲਾਜ਼ਮ ਹੈ, ਔਰ ਉਹ ਤੁਹਾਨੂੰ ਕਰੋੜਾਂ ਰੁਪਈਆ ਇਕੱਠਾ ਕਰਕੇ ਹਰ ਮਹੀਨੇ ਦਿੰਦਾ। ਤੁਸੀਂ ਦੱਸੋ, ਅੱਜ ਵਪਾਰੀ ਦਾ ਪੈਸਾ, ਵਪਾਰੀ ਦੀ ਦੁਕਾਨ, ਵਪਾਰੀ ਦਾ ਮਾਲ, ਹਰ ਚੀਜ਼ ਵਪਾਰੀ ਦੀ ਹੈ। ਜੇ ਕੱਲ੍ਹ ਨੂੰ ਵਪਾਰੀ ਦਾ ਕਾਮਯਾਬ ਹੋ ਗਿਆ ਤਾਂ ਤੁਹਾਨੂੰ ਕਰੋੜਾਂ ਰੁਪਏ ਦਾ ਟੈਕਸ ਦੇਈ ਜਾਂਦਾ, ਜੇ ਵਪਾਰੀ ਫੇਲ ਹੋ ਗਿਆ ਤਾਂ ਸਰਕਾਰ ਨੇ ਕਦੇ ਅੱਜ ਤੱਕ 1 ਰੁਪਈਆ ਵੀ ਕਿਸੇ ਵਪਾਰੀ ਨੂੰ ਮੁਆਵਜ਼ਾ ਨਹੀਂ ਦਿੱਤਾ। ਇਹੋ ਜਿਹੇ ਹਾਲਾਤਾਂ ਦੇ ਵਿੱਚ ਅਸੀਂ ਜਿਹੜਾ ਹੈ ਜਮਾਂ ਬਰਬਾਦ ਹੋ ਚੱਲੇ ਹਾਂ। ਇਹ ਕਾਨੂੰਨ ਜਿਹੜਾ ਹੈ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਖਰਾਬ ਕਰ ਰਿਹਾ। ਅਸੀਂ ਚਾਹੁੰਦੇ ਹਾਂ ਕਿ ਪ੍ਰਧਾਨ ਮੰਤਰੀ ਹੋਵੇ ਤੇ ਚਾਹੇ ਮੁੱਖ ਮੰਤਰੀ ਹੋਣ, ਇਸ ਚੀਜ਼ ਦੇ ਉੱਤੇ ਧਿਆਨ ਦਿਓ। ਜੇ ਤੁਸੀਂ ਇਸ 'ਤੇ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਐਡਾ ਇੱਕ ਬੁਰਾ ਹਾਲ ਹੋਊਗਾ। ਦੇਖੋ, ਸਭ ਤੋਂ ਵੱਧ ਜਿਹੜਾ ਹੈ ਮੁਲਾਜ਼ਮ ਸਾਡੇ ਦੁਕਾਨਾਂ 'ਤੇ ਹੈ।
ਜਿਹੜੇ ਮੁਲਾਜ਼ਮਾਂ ਨੂੰ ਉਹ ਕਹਿੰਦੇ ਨੇ, ਜਿਹੜੇ ਬੰਦੇ ਨੂੰ ਕਿਸੇ ਮਹਿਕਮੇ ਵਾਲਾ ਨੌਕਰੀ ਨਹੀਂ ਦਿੰਦਾ, ਕੋਈ ਉਹਦੇ ਕੋਲ ਐਕਸਪੀਰੀਅੰਸ ਨਹੀਂ, 10 ਪੜ੍ਹਿਆ, 15 ਪੜ੍ਹਿਆ, 12 ਪੜ੍ਹਿਆ, 5 ਪੜ੍ਹਿਆ, ਹਰ ਤਰ੍ਹਾਂ ਦੇ ਬੰਦੇ ਜਿਹੜੇ ਹੈ ਇਸ ਫੀਲਡ ਦੇ ਵਿੱਚ ਤੁਹਾਨੂੰ ਨੌਕਰੀਆਂ ਕਰਦੇ ਮਿਲਦੇ ਹੈ ਔਰ ਉਹਨਾਂ ਨੂੰ ਹਜ਼ਾਰਾਂ ਰੁਪਈਏ ਤਨਖਾਹਾਂ ਜਿਹੜੀਆਂ ਸਾਡੇ ਦੁਕਾਨਦਾਰ ਦੇ ਰਹੇ ਹੈ। ਪਰ ਤੁਸੀਂ ਸੋਚ ਕੇ ਦੇਖੋ, ਜਿੱਦਣ ਇਹ ਲੋਕ, ਉਹ ਕਹਿੰਦੇ ਨੇ, ਨਿਹੱਥੇ ਹੋ ਗਏ, ਜਿੱਦਣ ਇਹ ਲੋਕ ਬਾਹਰ ਆ ਕੇ ਸੜਕਾਂ 'ਤੇ ਬਹਿ ਗਏ ਬਿਨਾਂ ਕਿਸੇ ਕੰਮ ਦੇ, ਬਿਨਾਂ ਕਿਸੇ ਕਾਜ ਦੇ, ਅੱਜ ਤਾਂ ਤੁਹਾਡੇ ਕੋਲ ਪੰਜਾਬ ਸੰਭਲਦਾ ਨਹੀਂ। ਅਤੇ ਜੇ ਤੁਸੀਂ ਇਹੋ ਜਿਹੇ ਵਪਾਰੀਆਂ ਨੂੰ ਬਰਬਾਦ ਕਰਨ ਲੱਗ ਜਾਓਗੇ, ਜਿਹੜੇ ਬੰਦੇ ਤੁਹਾਡੇ ਇੰਨੇ ਬੰਦਿਆਂ ਨੂੰ ਰੋਜ਼ਗਾਰ ਦੇ ਰਹੇ ਹੈ, ਤਾਂ ਤੁਸੀਂ ਦੱਸੋ ਕਿ ਤੁਹਾਡੇ ਪੰਜਾਬ ਦਾ, ਇਹ ਸੂਬੇ ਦਾ ਕੀ ਬਣੂਗਾ? ਇਹ ਚੀਜ਼ 'ਤੇ ਜਲਦ ਤੋਂ ਜਲਦ ਇਹਨਾਂ ਨੂੰ ਧਿਆਨ ਦੇਣ ਦੀ ਲੋੜ ਹੈ। ਜੇ ਨਾ ਦਿੱਤਾ, ਸਾਨੂੰ ਬਰਬਾਦ ਕਰਨ ਦਾ ਮਤਲਬ ਕੀ ਹੈ ਕਿ ਤੁਸੀਂ ਆਪਣੀ ਸੂਬੇ ਨੂੰ ਬਰਬਾਦ ਕਰ ਰਹੇ ਹੋ। ਮੈਂ ਇੱਕ ਗੱਲ ਕਹੂੰਗਾ ਤੁਹਾਨੂੰ, ਹਮੇਸ਼ਾ ਯਾਦ ਰੱਖਿਓ, ਉਹ ਸੂਬਾ ਹੋਵੇ ਤੇ ਚਾਹੇ ਇੱਕ ਦੇਸ਼ ਹੋਵੇ, ਉਹੀ ਕਾਮਯਾਬ ਹੋਇਆ ਜਿਨ੍ਹਾਂ ਨੇ ਵਪਾਰੀਆਂ ਨੂੰ ਖੁੱਲ੍ਹੀ ਛੂਟ ਦਿੱਤੀ ਹੈ। ਜਾ ਕੇ ਦੇਖੋ ਸਿੰਗਾਪੁਰ ਨੂੰ, ਜਾ ਕੇ ਦੇਖੋ ਜਰਮਨੀ ਨੂੰ, ਜਾ ਕੇ ਦੇਖੋ ਤੁਸੀਂ ਜਾਪਾਨ ਨੂੰ। ਜਿਹੜੇ ਦੇਸ਼ ਨੇ ਵਪਾਰੀ ਨੂੰ ਖੁੱਲ੍ਹੀ ਛੂਟ ਦਿੱਤੀ ਹੈ, ਉਹੀ ਦੇਸ਼ ਜਿਹੜਾ ਅੱਜ ਕਾਮਯਾਬ ਹੋਇਆ। ਤੁਹਾਨੂੰ ਇੰਨੀ ਵੀ ਸਮਝ ਨਹੀਂ ਆਈ, ਤੁਸੀਂ ਅੱਜ ਜਿਹੜਾ ਵਪਾਰੀ ਮਾੜਾ ਜਿਹਾ ਕੰਮ ਕਰਨ ਲੱਗਦਾ, ਤੁਸੀਂ ਉਹਨਾਂ ਦੇ ਰੇਡ ਪਾਉਣੀਆਂ ਸ਼ੁਰੂ ਕਰ ਦਿੰਦੇ ਹੋ। ਇਹ ਚੀਜ਼ਾਂ ਨਾਲ ਜਿਹੜਾ ਹੈ ਤੁਸੀਂ ਆਪਣੇ ਦੇਸ਼ ਨੂੰ ਬਰਬਾਦ ਕਰ ਰਹੇ ਹੋ, ਆਪਣੇ ਸੂਬੇ ਨੂੰ ਬਰਬਾਦ ਕਰ ਰਹੇ ਹੋ।
ਮਤਲਬ ਜਿਵੇਂ ਹੁਣ ਤੱਕ ਵਪਾਰੀਆਂ ਨੂੰ ਡਰ ਹੁੰਦਾ ਸੀਗਾ ਕਿ ਕੋਈ ਗੈਂਗਸਟਰ ਫੋਨ ਲਾ ਕੇ ਫਿਰੌਤੀ ਨਾ ਮੰਗ ਲਵੇ, ਉਹ ਡਰ ਤਾਂ ਚੱਲ ਹੀ ਰਿਹਾ, ਪਰ ਹੁਣ ਸਰਕਾਰ ਦਾ ਵੀ ਡਰ ਹੈ ਕਿਤੇ ਸਰਕਾਰ ਨਾ ਸਾਡੀ ਦੁਕਾਨ ਦੇ ਵਿੱਚ ਆ ਜਾਵੇ।
ਗੈਂਗਸਟਰਾਂ ਨਾਲ ਤਾਂ ਡਰ ਤਾਂ ਜਿਹੜਾ ਸਾਰੀ ਦੁਨੀਆ ਨੂੰ ਜੱਗ ਜ਼ਾਹਿਰ ਹੈ, ਜਿੰਨੇ ਵਾਰੀ ਆਪਾਂ ਕਹਿ ਲਈਏ ਓਨਾ ਥੋੜ੍ਹਾ ਹੈ। ਉਹਨਾਂ ਨੂੰ ਛੱਡੋ ਤੁਸੀਂ, ਅੱਜ ਤਾਂ ਸਾਨੂੰ ਗੈਂਗਸਟਰਾਂ ਤੋਂ ਵੱਧ ਜਿਹੜਾ ਡਰ ਜਿਹੜਾ ਹੈ ਇੱਥੇ ਲੱਗ ਰਿਹਾ ਕਿ ਯਾਰ ਇੱਥੋਂ ਨਾ ਕੋਈ ਨਾ ਕੋਈ ਸਾਡੇ ਕੋਲ ਸਰਕਾਰ ਵਾਲੇ ਪਾਸੋਂ ਨਾ ਕੋਈ ਨਾ ਕੋਈ ਧੱਕਾ ਹੋ ਜੇ ਸਾਡੇ ਪਾਸੋਂ। ਉਹੀ ਗੱਲ ਆ ਗਈ, ਉਹ ਯਾਰ ਇੱਕ ਦੁਕਾਨਦਾਰ ਹੈ, ਮੈਨੂੰ ਦੱਸੋ ਦੁਕਾਨ ਪੱਟ ਕੇ ਲੈ ਜਾਊਗਾ, ਦੁਕਾਨ ਤੋਂ ਮਾਲ ਚੱਕ ਕੇ ਲੈ ਜੂ? ਤੁਸੀਂ ਉਹਦੀ ਦੁਕਾਨ 'ਤੇ ਐਂ ਲਿਆ ਕੇ ਪੁਲਿਸ ਖੜ੍ਹਾਤੀ, ਐਂ ਲਿਆ ਕੇ ਪੁਲਿਸ ਦਾ ਘੇਰਾ ਦੇਤਾ, ਉਹਦੀ ਦੁਕਾਨ ਤੋਂ ਆਂਦੇ ਸਾਰ ਤੁਸੀਂ ਉਹਦਾ DVR ਪੱਟਣ ਲੱਗ ਗਏ। ਦੱਸੋ ਯਾਰ, ਇਹੋ ਜਿਹੇ ਕੰਮ ਤਾਂ ਕਦੇ ਉਗਰਵਾਦੀਆਂ ਨਾਲ ਨਹੀਂ ਹੁੰਦੇ, ਇਹੋ ਜਿਹੇ ਕੰਮ ਤਾਂ 84 'ਚ ਨਹੀਂ ਹੋਏ ਸੀ ਜਿਹੜੇ ਕੰਮ ਤੁਸੀਂ ਅੱਜ ਦਿਖਾਉਣ ਲੱਗ ਗਏ। ਮੈਨੂੰ ਨਹੀਂ ਲੱਗਦਾ ਕਿ ਇਹ ਤਾਂ ਉਹ ਕਹਿੰਦੇ ਨਾ ਮਿੱਥੀ ਵੀ ਚਾਲ ਲੱਗਦੀ ਹੈ ਸਾਡੀ ਕਿ ਅਸੀਂ ਇਹ ਵਪਾਰੀਆਂ ਨੂੰ ਖਤਮ ਕਰੀਏ ਅਤੇ ਵੱਡੇ ਘਰਾਣਿਆਂ ਨੂੰ ਕਾਮਯਾਬ ਕਰੀਏ। ਇਹ ਸਿੱਧਾ ਸਿੱਧਾ ਉੱਧਰ ਨੂੰ ਇਸ਼ਾਰਾ ਜਾ ਰਿਹਾ। ਇਹ ਚੀਜ਼ ਨੂੰ ਜਲਦ ਤੋਂ ਜਲਦ ਸਾਡੇ ਸਰਕਾਰ ਨੂੰ ਅਸੀਂ ਕਵਾਂਗੇ, ਉੱਪਰ ਦੇਸ਼ ਨੂੰ, ਉਹ ਕਹਿੰਦਾ ਸਾਡੇ ਮੁੱਖ ਮੰਤਰੀ ਨੂੰ ਛੱਡੋ, ਅਸੀਂ ਪ੍ਰਧਾਨ ਮੰਤਰੀ ਨੂੰ ਅਸੀਂ ਅਰਦਾਸ ਕਰਨੀ ਚਾਹੁੰਦੇ ਹਾਂ ਕਿ ਇੱਧਰਲੇ ਪਾਸੇ ਧਿਆਨ ਦਿਓ, ਨਹੀਂ ਤਾਂ ਤੁਹਾਨੂੰ ਇਹ ਚੀਜ਼ ਦੇ ਵਿੱਚ ਬੇਰੋਜ਼ਗਾਰ ਹੀ ਬੇਰੋਜ਼ਗਾਰ ਮਿਲਣਗੇ। ਤੁਹਾਨੂੰ ਸਮਝ ਵੀ ਨਹੀਂ ਆਉਣੀ ਕਿ ਇੰਨੇ ਬੰਦਿਆਂ ਨੂੰ ਅਸੀਂ ਕਿੱਥੇ ਨੌਕਰੀ ਦਈਏ ਅਤੇ ਕਿੱਥੇ ਬਿਠਾਈਏ।
ਅੱਛਾ, ਇਹਦੇ ਨਾਲ ਹੀ ਜਿਹੜੀ ਬਠਿੰਡਾ ਰੇਡ ਪੈਂਦੀ ਆ ਬੂਟਾਂ ਦੀ ਦੁਕਾਨ ਦੇ ਉੱਤੇ, ਉਹ ਕਹਿੰਦੇ ਆ ਕਿ ਤੁਸੀਂ ਬ੍ਰਾਂਡ ਕਹਿ ਕੇ ਡੁਪਲੀਕੇਟ ਬੂਟ ਦੇ ਰਹੇ ਹੋ, ਕਿੱਥੋਂ ਲੈ ਕੇ ਆਉਂਦੇ ਹੋ? ਮਤਲਬ ਇਹ ਸਾਰੀ ਤੁਹਾਨੂੰ ਕੀ ਲੱਗਦਾ ਵੀ ਉਹ ਦੁਕਾਨ ਦੇ ਉੱਤੇ ਰੇਡ ਜ਼ਰੂਰ ਸੀ, ਜਿੱਥੋਂ ਬੂਟ ਉਹ ਬਣਦੇ ਨੇ ਜਾਂ ਆਉਂਦੇ ਨੇ ਉੱਥੇ ਰੇਡ ਕਰਨੀ ਚਾਹੀਦੀ ਸੀ ਉਹਨਾਂ ਨੂੰ?
ਅਸੀਂ ਪਹਿਲੇ ਦਿਨ ਤੋਂ ਇਹੀ ਗੱਲ ਕਹਿ ਰਹੇ ਹਾਂ ਕਿ ਮੇਰੀ ਦੁਕਾਨ 'ਤੇ ਜੋ ਮਾਲ ਪਿਆ, ਤੁਹਾਡਾ ਹੱਕ ਬਣਦਾ ਤੁਸੀਂ ਆ ਕੇ ਪਹਿਲੇ ਪਤਾ ਕਰੋ ਵੀ ਤੁਹਾਡਾ ਇਹਦਾ ਬਿੱਲ ਕਿੱਥੋਂ ਹੈ। ਜਦੋਂ ਮੇਰੇ ਦੁਕਾਨਦਾਰ ਨੇ ਤੁਹਾਨੂੰ ਬਿੱਲ ਦਿਖਾਤਾ ਤਾਂ ਤੁਹਾਨੂੰ ਸਾਡੇ ਦੁਕਾਨਦਾਰ ਨੂੰ ਛੇੜਨ ਦੀ ਲੋੜ ਹੀ ਹੈ ਨਹੀਂ। ਤੁਸੀਂ ਉਹ ਬਿੱਲ ਦੇਖੋ ਲਓ, ਜਿਹੜੀ ਦੁਕਾਨਦਾਰ ਤੋਂ ਆਇਆ, ਜਿਹੜੇ ਬੰਦੇ ਤੋਂ ਬਿੱਲ ਆਇਆ ਵਾ, ਜਿਹੜੇ ਮਾਲ, ਉਹ ਕਹਿੰਦਾ ਨਾ ਤੁਸੀਂ ਚੱਲੋ ਦਿੱਲੀ, ਚੱਲੋ ਤੁਸੀਂ ਆਪਣਾ ਲੁਧਿਆਣੇ, ਦੇਖੋ ਹਜ਼ਾਰਾਂ ਕਰੋੜਾਂ ਰੁਪਏ ਦਾ ਦੁਕਾਨ ਖੁੱਲ੍ਹੇ ਧੜੱਲੇ ਨਾਲ ਮਾਲ ਵਿਕ ਰਿਹਾ। ਤੁਸੀਂ ਉੱਥੇ ਕਿਉਂ ਨਹੀਂ ਤੁਹਾਡੀ ਰੇਡ ਪੈਂਦੀ? ਉੱਥੇ ਕਿਉਂ ਨਹੀਂ ਤੁਹਾਡੇ ਬੰਦੇ ਬੰਦੇ? ਆ ਆਨਲਾਈਨ ਤੇ ਦੇਖੋ ਤੁਸੀਂ, ਐਮਾਜ਼ੋਨ ਤੇ ਪਿਛਲੇ ਸਾਲ, ਪਿਛਲੇ ਸੌਰੀ, ਪਿਛਲੇ ਮਹੀਨੇ ਤੁਹਾਡੀ ਰੇਡ ਪਈ ਹੈ, 2 ਦਿਨ ਪਹਿਲੇ, 2 ਮਹੀਨੇ ਪਹਿਲੇ ਦੀ ਗੱਲ ਹੈ। ਔਰ ਉੱਥੇ ਤੁਸੀਂ ਦਿਖਾਇਆ ਕਿ ਐਮਾਜ਼ੋਨ ਦੇ ਉੱਤੇ ਕਰੋੜਾਂ ਰੁਪਏ ਦਾ ਮਾਲ ਡੁਪਲੀਕੇਟ, 90% ਮਾਲ ਜਿਹੜਾ ਹੈ ਡੁਪਲੀਕੇਟ ਮਿਲਿਆ। ਤੁਸੀਂ ਉਹਦਾ ਕੀ ਕੀਤਾ ਦੱਸੋ? ਅੱਜ ਵੀ ਉਹ ਧੜੱਲੇ ਨਾਲ ਮਾਲ ਵੇਚੀ ਜਾਂਦਾ। ਫਲਿੱਪਕਾਰਟ ਵਾਲੇ ਦੇਖ ਲਓ। ਮੈਂ ਤਾਂ ਪ੍ਰਧਾਨ ਮੰਤਰੀ ਜੀ ਨੂੰ ਇੱਕ ਅਰਦਾਸ ਕਰਨੀ ਚਾਹੁੰਦਾ ਵੀ ਪ੍ਰਧਾਨ ਮੰਤਰੀ ਜੀ, ਜਿਵੇਂ ਟਰੰਪ ਨੇ 50% ਟੈਰਿਫ ਲਾ ਕੇ ਰਾਤੋਂ ਰਾਤ ਸਾਰਿਆਂ ਨੂੰ ਚੁਕਾਤਾ ਸੀ ਨਾ ਵੀ ਆਹ ਦੇਖੋ ਕੀ ਕਰਤਾ ਸਾਡੇ ਸਾਰੇ ਹਿੰਦੁਸਤਾਨ ਨੂੰ, ਤਾਂ ਤੁਸੀਂ ਵੀ ਅੱਜ ਰਾਤੋਂ ਰਾਤ ਇਹਨਾਂ ਨੂੰ ਚੁਕਾ ਦਿਓ, ਚਾਹੇ ਐਮਾਜ਼ੋਨ ਹੋਵੇ ਤੇ ਚਾਹੇ ਤੁਹਾਡਾ ਇਹ ਹੋਵੇ, ਤੁਹਾਡਾ ਫਲਿੱਪਕਾਰਟ ਹੋਵੇ, ਇਹਨਾਂ ਨੂੰ ਕਰ ਦਿਓ ਹਿੰਦੁਸਤਾਨ ਚੋਂ ਬੈਨ। ਸਾਰੇ ਦੇਸ਼ ਦੇ ਵਪਾਰੀ ਦਾ ਇੱਕ ਇੱਕ ਬੱਚਾ ਤੁਹਾਨੂੰ ਵੋਟ ਪਾਊਗਾ, ਸਾਰੀ ਜ਼ਿੰਦਗੀ ਤੁਹਾਨੂੰ ਵੋਟ ਪਾਊਗਾ। ਤੁਸੀਂ ਅੱਜ ਰਾਤ ਨੂੰ ਇਹ ਕੰਮ ਕਰ ਦਿਓ, ਉਸ ਤੋਂ ਬਾਅਦ ਤੁਹਾਡੀ ਸਾਰੀ ਜ਼ਿੰਦਗੀ ਤੁਹਾਡੀ ਸਰਕਾਰ ਨੂੰ ਕੋਈ ਬਦਲਣ ਵਾਲਾ ਜੰਮਿਆ ਨਹੀਂ। ਵਪਾਰੀਆਂ ਦੀ ਇਹ ਜਿੰਦ ਜਾਨ ਹੈ। ਜੇ ਤੁਸੀਂ ਇਹ ਚੀਜ਼ ਨਹੀਂ ਕਰ ਪਾਓਗੇ ਤਾਂ ਮੇਰੀ ਖਿਆਲ ਨਾ ਤਾਂ ਰਹੂਗਾ ਵਪਾਰੀ ਤੇ ਨਾ ਵੱਜੂਗਾ ਬਾਂਸ ਤੇ ਨਾ ਰਹੂਗੀ ਬਾਂਸੁਰੀ। ਇਹ ਚੀਜ਼ ਤੁਸੀਂ ਬਚਾ ਲਓ, ਜੇ ਵਪਾਰੀਆਂ ਨੂੰ ਬਚਾ ਸਕਦੇ ਹੋ, ਇੱਕੋ ਵਪਾਰੀਆਂ ਨੂੰ ਬਚਾ ਲਓ। ਤੁਹਾਨੂੰ ਕਿਸੇ ਕਿਸੇ ਦੀ ਕਿਸੇ ਪਾਸੇ ਵੀ ਤੁਹਾਨੂੰ ਜਾਣ ਦੀ ਲੋੜ ਨਹੀਂ। ਜਿਵੇਂ ਮੈਂ ਪਿੱਛੇ ਦਿੱਲੀ ਵੀ ਇਹਨਾਂ ਦਾ one nation one tax election ਦੇ ਵਿੱਚ ਜਾ ਕੇ ਆਇਆ ਸੀਗਾ, ਤਾਂ ਅਸੀਂ ਉੱਥੇ ਵੀ ਇਹੀ ਆਵਾਜ਼ ਚੱਕੀ ਸੀ ਵੀ ਤੁਸੀਂ ਆਨਲਾਈਨ ਵਾਲਿਆਂ ਨੂੰ ਰੋਕ ਲਓ, ਇਹਨਾਂ ਨੂੰ ਰੋਕ ਲਓ, ਵਪਾਰੀ ਤਾਂ ਹਮੇਸ਼ਾ ਤੁਹਾਡੇ ਨਾਲ ਹੋ ਜੂ। ਵਪਾਰੀ ਤਾਂ ਉਹ ਕਹਿੰਦਾ ਨਿਹੱਥਾ ਹੋਇਆ ਫਿਰਦਾ, ਵਪਾਰੀ ਤਾਂ ਮੰਗਦਾ ਵੀ ਸਾਡੀ ਕੋਈ ਬਾਂਹ ਫੜਨ ਵਾਲੀ ਸਰਕਾਰ ਆਵੇ, ਕੋਈ ਸਰਕਾਰ ਆ ਕੇ ਸਾਡੀ ਬਾਂਹ ਫੜ ਲੇ, ਅਸੀਂ ਤਾਂ ਸਾਰੀ ਜ਼ਿੰਦਗੀ ਉਹਦੇ ਗੁਣ ਗਾਵਾਂਗੇ। ਅੱਜ ਵਪਾਰੀ ਸਾਰਾ, ਹਰ ਤਰ੍ਹਾਂ ਦਾ ਵਪਾਰੀ ਇੱਕ ਆਨਲਾਈਨ ਤੋਂ ਬਰਬਾਦ ਹੋਇਆ ਹੋਇਆ। ਆਹ ਦੇਖੋ ਬਲਿੰਕਟ ਦਾ ਹਾਲ ਤੁਸੀਂ ਦੇਖੋ, 2-200 ਰੁਪਏ ਦਾ ਮਾਲ ਲੋਕਾਂ ਦੇ ਘਰਾਂ 'ਚ ਦੇਣ ਤੱਕ ਜਾ ਰਹੇ ਹੈ। ਅੱਜ ਉਹ ਮੁਫਤ ਵੀ ਮਾਲ ਦੇਣ ਚਲੇ ਜਾਣਗੇ। ਜਿੱਦਣ ਸਾਡਾ ਵਪਾਰੀ ਬਰਬਾਦ ਹੋ ਗਿਆ, ਜਿੱਦਣ ਸਾਡਾ ਵਪਾਰੀ ਖਤਮ ਹੋ ਗਿਆ, ਉੱਦਣ ਇਹੀ ਮਾਲ 200 ਵਾਲਾ 2-2 ਹਜ਼ਾਰ ਦਾ ਵੇਚਿਆ ਕਰਨਗੇ। ਤੁਸੀਂ ਮੇਰੀ ਗੱਲ ਯਾਦ ਰੱਖ ਲਿਓ, ਇਹ ਚੀਜ਼ ਨੂੰ ਜਲਦ ਤੋਂ ਜਲਦ ਬਚਾ ਲਓ ਸਾਡੇ।
ਜਿਵੇਂ ਇੱਕ ਤੇ ਹੋ ਗਿਆ ਕਿ ਰੇਡਾਂ ਪੈ ਰਹੀਆਂ ਨੇ, ਉਸ ਤੋਂ ਬਾਅਦ ਕਿਤੇ ਕਾਪੀਰਾਈਟ ਦੀ ਰੇਡ ਆ, ਕਿਤੇ ਪੁਲਿਸ ਮੁਲਾਜ਼ਮ ਆ ਰਹੇ ਆ। ਇਹ ਫਿਰ ਕੀ ਲੱਗਦਾ ਤੁਹਾਨੂੰ ਵੀ ਆਨਲਾਈਨ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ ਆਖਿਆ, ਉਹਦੇ ਨਾਲ ਜਿਹੜੇ ਵੱਡੇ ਸ਼ੋਰੂਮ ਖੁੱਲ੍ਹ ਰਹੇ ਆ ਉਹਨਾਂ ਦੇ ਉੱਤੇ ਕਦੇ ਕਾਰਵਾਈ ਹੁੰਦੀ ਦਿਖੀ ਹੈ ਤੁਹਾਨੂੰ, ਜਾਂ ਲੱਗਦਾ ਵੀ ਇਹ ਦੁਕਾਨਾਂ ਨੂੰ ਹੁਣ ਖਤਮ ਕਰਕੇ ਉਹ ਲਿਆਉਣਾ ਚਾਹੁੰਦੇ ਆ ਕਿ ਉਹੀ ਖੁੱਲ੍ਹ ਜਾਣ, ਸਾਰੀ ਦੁਕਾਨਾਂ ਖਤਮ ਹੋ ਜਾਣ? ਬਿਲਕੁਲ
ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ 100% ਇਸੇ ਤਰ੍ਹਾਂ ਹੀ ਹੈ ਕਿ ਜਦੋਂ ਵੀ ਗੱਲ ਹੁੰਦੀ ਹੈ ਛੋਟਾ ਵਪਾਰੀ ਮਾਰਿਆ ਜਾਂਦਾ ਹੈ। ਤੁਸੀਂ ਅੱਜ ਤੱਕ ਮੈਨੂੰ ਦੱਸੋ ਕਿ ਇਹਨਾਂ ਨੇ ਕਿੰਨੇ ਵੱਡੇ ਵਪਾਰੀ, ਅਸੀਂ ਜਦੋਂ ਤੁਹਾਨੂੰ ਬਿੱਲ ਹੀ ਦੇਤਾ ਵੀ ਆਹ ਮਗਰਮੱਛ ਬੈਠਾ, ਜਾ ਵੜੋ ਉਹਦੇ ਕੋਲੇ, ਮੇਰੀ ਦੁਕਾਨ ਤੇ ਕੂੜਾ ਸੁਆਹ ਜੋ ਮਰਜ਼ੀ ਹੋਵੇ ਯਾਰ, ਜਦੋਂ ਮੈਂ ਤੁਹਾਨੂੰ ਸ਼ੋਅ ਕਰਤਾ ਕਿ ਆਹ ਮੈਂ ਇਸ ਜਗ੍ਹਾ ਤੋਂ ਲੈ ਕੇ ਆਇਆ, ਫਿਰ ਤਾਂ ਮੈਂ ਤਾਂ ਗੁਨਾਹਗਾਰ ਹੈ ਹੀ ਨਹੀਂ। ਮੈਨੂੰ ਕੀ ਪਤਾ, ਮੈਂ ਤਾਂ ਪੈਸੇ ਦਿੱਤੇ, ਮੈਂ ਬਿੱਲ, ਮੈਨੂੰ ਦੁਕਾਨਦਾਰ ਦਾ ਮਕਸਦ ਕੀ ਹੈ? ਦੁਕਾਨਦਾਰ ਨੂੰ ਇੱਕੋ ਗੱਲ ਹੁੰਦੀ ਹੈ ਵੀ ਮੈਨੂੰ ਫਲਾਣਾ ਸਸਤੀ ਦਿੰਦਾ ਜੀ ਮੈਨੂੰ ਚੀਜ਼, ਹਾਂ ਮੇਰੀ ਚੀਜ਼ ਦੇ ਵਿੱਚ ਗਲਤ ਹੈ ਕੁਛ ਹੈ, ਤੁਹਾਨੂੰ ਮੈਂ ਰਿਕਾਰਡ ਦੇਤਾ, ਤੁਹਾਨੂੰ ਮੈਂ ਬਿੱਲ ਦੇਤਾ, ਤੁਸੀਂ ਉਹਦੀ ਦੁਕਾਨ 'ਤੇ ਜਾ ਕੇ ਰੇਡ ਮਾਰੋ, ਜਿਹੜਾ ਮੇਰਾ ਮਾਲ ਗਲਤ ਹੈ ਸਗੋਂ ਤੁਸੀਂ ਮੇਰੇ ਪੈਸੇ ਮੁੜਵਾ ਕੇ ਦਿਓ ਉੱਥੋਂ। ਤੁਸੀਂ ਤਾਂ ਮੈਨੂੰ ਬਰਬਾਦ ਕਰ ਰਹੇ ਹੋ, ਤੁਸੀਂ ਤਾਂ ਮੇਰੇ ਉੱਤੇ ਲਿਆ ਕੇ ਪੁਲਿਸ ਨਾਲ ਧੱਕਾ ਕਰ ਰਹੇ ਹੋ। ਤੁਹਾਡਾ ਇੱਥੇ ਪੁਲਿਸ ਨਾਲ ਧੱਕਾ ਕਰਨਾ ਸ਼ਰੇਆਮ ਦਿਖਾ ਰਿਹਾ ਹੈ ਕਿ ਤੁਹਾਡੀ ਮਿਲੀ ਭੁਗਤ ਹੈ ਵੱਡੇ ਘਰਾਣਿਆਂ ਨਾਲ। ਤੁਸੀਂ ਦੱਸੋ, ਜਦੋਂ ਤੁਹਾਡੇ ਕੋਲ ਬਿੱਲ ਦਿਖਾ ਰਿਹਾ ਬੰਦਾ, ਤੁਸੀਂ ਕਿਉਂ ਨਹੀਂ ਉਹਨਾਂ ਕੋਲ ਜਾਂਦੇ? 1000 ਬੰਦਿਆਂ ਨੂੰ ਬਿੱਲ ਜਿਹੜਾ ਪੂਰੇ ਹਿੰਦੁਸਤਾਨ 'ਚ ਜਿਹੜਾ ਮਾਲ ਵੇਚ ਰਿਹਾ, ਉਹਨੂੰ ਤੁਹਾਨੂੰ ਫੜਨ ਦਾ ਕੰਮ ਨਹੀਂ ਹੈ ਤੁਹਾਡਾ। ਤੁਹਾਨੂੰ ਛੋਟੇ ਦੁਕਾਨਦਾਰ ਗਲੀਆਂ 'ਚ ਬੈਠੇ ਜਿਹੜੇ ਦੁਕਾਨਾਂ ਨੂੰ ਮਸਾਂ ਜਿਹੜੇ ਆਪਣਾ ਰੋਜੀ ਰੋਟੀ ਕਮਾ ਰਹੇ ਆ, ਉਹਨਾਂ ਲੋਕਾਂ ਨੂੰ ਫੜ ਕੇ ਤੁਸੀਂ ਇਹ ਸ਼ੋਅ ਕਰਨਾ ਚਾਹੁੰਦੇ ਹੋ ਕਿ ਅਸੀਂ ਵੱਡੇ ਘਰਾਣਿਆਂ ਨੂੰ ਕਾਮਯਾਬ ਕਰਾਂਗੇ, ਅਸੀਂ ਤੁਹਾਡੇ ਦੁਕਾਨਾਂ ਨੂੰ ਫੇਲ ਕਰਨ ਜਾ ਰਹੇ ਹਾਂ। ਸੇਮ ਉਹੀ ਜਿਹੜੇ ਔਨਲਾਈਨ ਵਾਲੇ ਕਰ ਰਹੇ ਆ, ਉਵੇਂ ਤੁਸੀਂ ਇੱਧਰੋਂ ਲੱਗੇ ਹੋ, ਉਵੇਂ GST ਵਾਲੇ ਲੱਗੇ। ਇਹਦਾ ਮਤਲਬ ਤਾਂ ਇਹੀ ਹੈ ਵੀ ਬਾਜ਼ਾਰਾਂ ਦੇ ਵਿੱਚ ਜਿਹੜਾ ਹੈ ਵਪਾਰੀ ਤੁਹਾਨੂੰ ਚੰਗਾ ਨਹੀਂ ਲੱਗਦਾ, ਵਪਾਰੀ ਇੱਥੋਂ ਛੱਡ ਕੇ ਚਲਾ ਜੇ। ਇਹੀ ਹਾਲਾਤ ਦਿਖ ਰਹੇ ਆ, ਤਾਂ ਆਉਣ ਵਾਲਾ ਟਾਈਮ ਮੈਨੂੰ ਨਹੀਂ ਲੱਗਦਾ ਕਿ ਵਪਾਰੀ ਬਚੂਗਾ।
ਜਿਵੇਂ ਹੁਣ ਵਪਾਰੀਆਂ ਦੇ ਰੇਡਾਂ ਤਾਂ ਵੱਜ ਰਹੀਆਂ ਲਗਾਤਾਰ, ਤੁਸੀਂ ਆਖਿਆ ਇਹ ਹੋਰ ਵੀ ਹੁਣ ਆਉਣ ਵਾਲੇ ਸਮੇਂ ਵਿੱਚ ਵੱਧ ਸਕਦੀਆਂ ਨੇ, ਫਿਰ ਵਪਾਰੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ ਉਹ ਬਚ ਸਕਦੇ ਨੇ ਜਾਂ ਕੀ ਉਹ ਕਰਨ ਜਿਹੜੇ ਮਤਲਬ ਰੇਡਾਂ ਤੋਂ ਛੁਟਕਾਰਾ ਪਾਇਆ ਜਾਵੇ?
ਵਪਾਰੀਆਂ ਨੂੰ ਤਾਂ ਮੇਰੀ ਇੱਕੋ ਹੀ ਆਵਾਜ਼, ਮੇਰੀ ਅਪੀਲ ਹੈ ਕਿ ਪਹਿਲੇ ਤਾਂ ਆਪਾਂ ਹਮੇਸ਼ਾ ਸਾਡਾ ਵਪਾਰ ਮੰਡਲ ਜਿਹੜਾ ਹੈ ਉਸੇ ਨਾਲ ਖੜਦਾ ਜਿਹੜਾ ਇਮਾਨਦਾਰੀ ਦਾ ਕੰਮ ਕਰਦਾ। ਅਸੀਂ ਕਦੇ ਦੋ ਨੰਬਰ ਵਾਲੇ ਬੰਦੇ ਨਾਲ ਨਹੀਂ ਖੜਦੇ। ਜਿਹੜਾ ਬਿਨਾਂ ਬਿੱਲ ਦਾ ਕੰਮ ਕਰਦਾ, ਤੁਸੀਂ ਉਹਦੇ ਇੱਕ ਵਾਰੀ ਛੱਡੋ, 10 ਵਾਰੀ ਰੇਡ ਮਾਰੋ, ਸਾਡੀ ਕੋਈ ਵੀ ਸਾਡਾ ਵਪਾਰੀ ਵਪਾਰ ਮੰਡਲ ਦਾ ਬੰਦਾ ਸ਼ਖਸ ਕੋਈ ਤੁਹਾਡੇ ਕੋਲ ਨਹੀਂ ਆਊਗਾ। ਦੂਜੇ ਪਾਸੇ ਮੈਂ ਵਪਾਰੀਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਆਪਣੇ ਲੈਵਲ 'ਤੇ ਜਿੰਨਾ ਵੱਧ ਤੋਂ ਵੱਧ ਤੁਹਾਡੇ ਕੋਲ ਟੈਕਸ ਇਕੱਠਾ ਹੁੰਦਾ, ਤੁਸੀਂ ਸਰਕਾਰ ਦਾ ਟੈਕਸ ਦਿਓ ਔਰ ਉੱਥੇ ਸ਼ੋਅ ਕਰੋ। ਪਰ ਜਿਹੜੇ ਵਪਾਰੀ ਨਾਲ ਕੋਈ ਵੀ ਕਦੇ ਧੱਕਾ ਕਰਨ ਵਾਸਤੇ ਕੋਈ ਵੀ ਇਸ ਤਰ੍ਹਾਂ ਦੀ ਕਾਲੀ ਭੇੜ ਆਉਂਦੀ ਹੈ, ਕੋਈ ਵੀ, ਚਾਹੇ ਉਹ ਆਪਣੇ ਤੁਹਾਡੇ ਕਿਹੜੇ ਪਿੱਛੇ ਬ੍ਰਾਂਡ ਵਾਲੇ ਆਏ, ਚਾਹੇ ਹਾਂ ਕਾਪੀਰਾਈਟ ਵਾਲੇ ਆਏ ਅਤੇ ਚਾਹੇ GST ਵਾਲੇ ਆਏ, ਤੁਸੀਂ ਵਪਾਰੀ ਇੱਕ ਇੱਕ ਦੂਜੇ ਦਾ ਸਾਥ ਦਿਓ। ਤੁਹਾਨੂੰ ਕਦੇ ਹੋ ਸਕਦਾ ਤੁਹਾਡੇ ਵਪਾਰੀ ਦੀ ਗੁਆਂਢੀ ਨਾਲ ਤੁਹਾਡੀ ਨਾ ਬਣਦੀ ਹੋਵੇ, ਪਰ ਤੁਸੀਂ ਇੱਥੇ ਆਪਣੇ ਵਪਾਰੀ ਨਾਲ ਜੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਉਹ ਬੰਦੇ ਨਾਲ ਧੱਕਾ ਹੋ ਰਿਹਾ, ਤਾਂ ਆਪਣੇ ਨਾਲ ਸਾਰੇ ਵਪਾਰੀਆਂ ਨੂੰ ਲਿਆ ਕੇ ਉੱਥੇ ਖੜ੍ਹ ਕੇ ਉਸ ਵਪਾਰੀ ਦੇ ਨਾਲ ਆਪਣੇ ਏਕਾ ਦਾ ਸਬੂਤ ਦਿਓ ਅਤੇ ਨਾਲੇ ਸਰਕਾਰ ਨੂੰ ਦਿਖਾਓ ਕਿ ਅਸੀਂ ਚੋਰ ਨਹੀਂ ਹੈ। ਵਪਾਰੀ ਨੂੰ ਚੋਰ ਦਾ ਦਾਗ ਨਾ ਲਿਆਓ। ਜੇ ਤੁਸੀਂ ਵਪਾਰੀ ਨੂੰ ਚੋਰ ਬਣਾਓਗੇ ਤਾਂ ਅਸੀਂ ਵੀ ਸਰਕਾਰ ਨੂੰ, ਉਹ ਕਹਿੰਦੇ ਨਾ, ਵਪਾਰੀ ਨੂੰ ਜੇ ਧੱਕਾ ਕਰੋਗੇ ਤਾਂ ਉਹੀ ਵਪਾਰੀ ਤੁਹਾਡੇ ਸਰਕਾਰ ਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਤਖਤਾ ਬਦਲ ਦੂਗਾ। ਇਹ ਚੀਜ਼ ਕਦੇ ਵੀ ਯਾਦ ਰੱਖਿਓ, ਕਦੇ ਵੀ ਭੁੱਲਿਓ ਨਾ ਤੁਸੀਂ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you.